ਇੱਕ ਮੈਂ ਤੇ ਉਹਨੂੰ ਅਖੌਤੀ ਕਹੂੰਗਾ, ਬਾਕੀ ਤੇ ਸਾਰੇ ਉਹਨੂੰ ਪਾਸਟਰ ਵੀ ਕਹੀ ਜਾਂਦੇ, ਕਿਉਂਕਿ ਜਿਹਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਲ ਕੋਈ ਲਾਕਾ ਦੇਕਾ ਹੀ ਨਹੀਂ ਹੈਗਾ। ਮੈਂ ਤੇ ਗਿਣਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦਾ ਵਿਰੋਧੀ ਬੰਦਾ ਕੋਈ ਜੋਗਾ ਅਟਵਾਲ ਆ। ਉਹਨੇ ਪਾਸਟਰ ਹਰਪ੍ਰੀਤ ਜੀ ਦੇ ਉੱਤੇ ਬਹੁਤ ਹੀ ਗਲਤ ਤੇ ਝੂਠੇ ਬੇਬੁਨਿਆਦ ਇਲਜ਼ਾਮ ਲਾਏ, ਕਿਉਂਕਿ ਉਹਦੇ ਤੇ ਕੋਈ ਬੇਈਮਾਨੀ, ਧੋਖਾਧੜੀ ਦੇ ਕੋਈ ਪਰਚੇ ਪੁਰਚੇ ਹੋਏ ਆ ਅਟਵਾਲ ਦੇ ਉੱਤੇ। ਤੇ ਉਹ ਬਲੇਮ ਇਹ ਕਰ ਰਿਹਾ ਜੀ, ਇਹ ਪਰਚੇ ਜਿਹੜੇ ਆ ਹਰਪ੍ਰੀਤ ਦਿਓਲ ਨੇ ਕਰਾਏ ਆ, ਜਿਹੜਾ ਕਿ 100% ਗਲਤ ਆ। ਦਿਓਲ ਜੀ ਦਾ ਦੂਰ ਤੱਕ ਵੀ ਉਸ ਚੀਜ਼ ਦੇ ਨਾਲ ਕੋਈ ਵਾਸਤਾ ਨਹੀਂ ਆ। ਪਰ ਜਿੰਨਾ ਮਸੀਹ ਭਾਈਚਾਰਾ Pastor Harpreet Deol ਜੀ ਨਾਲ ਜੁੜਿਆ ਹੋਇਆ, ਜਦੋਂ ਦੀ ਉਹਨਾਂ ਨੇ ਇਹ ਨਿਊਜ਼ ਦੇਖੀ ਹੈ, ਉਹ ਬਹੁਤ ਪਰੇਸ਼ਾਨ ਤੇ ਦੁਖੀ ਹੈ। ਫਿਰ ਸਾਰਿਆਂ ਨੇ ਇਕੱਠ ਕਰਕੇ ਅੱਜ SSP ਸਾਹਿਬ ਕੋਲ ਇੱਕ ਦਰਖਾਸਤ ਦਿੱਤੀ ਹੈ ਵੀ ਜੇ ਇਹੋ ਜਿਹੇ ਦਰਿੰਦੇ ਬੰਦਿਆਂ ਨੂੰ ਨਾ ਨੱਥ ਪਾਵਾਂਗੇ ਆਪਾਂ, ਤੇ ਫਿਰ ਆਉਣ ਵਾਲਾ ਸਮਾਂ ਜਿਹੜਾ ਵਾ ਸਾਡੇ ਸਾਰਿਆਂ ਲਈ ਠੀਕ ਨਹੀਂ ਹੋਊਗਾ। ਔਰ ਅਖੀਰ ਤੇ ਵੈਸੇ ਸਾਨੂੰ SSP ਸਾਹਿਬ ਨੇ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ। ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਇਹੋ ਜਿਹੀ ਚੀਜ਼ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਉਹ ਤੇ ਕਾਨੂੰਨੀ ਕਾਰਵਾਈ ਹੋਊਗੀ। ਬਟ ਫਿਰ ਵੀ ਮੈਂ ਸਮੂਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜੇ ਤੇ ਇਹੋ ਜਿਹੇ ਦਰਿੰਦੇ ਦੇ ਖਿਲਾਫ ਨਾ ਕੋਈ ਕਾਰਵਾਈ ਹੋਈ, ਤੇ ਫਿਰ ਮਸੀਹ ਭਾਈਚਾਰਾ ਸਾਡਾ ਰੋਡ ਦੇ ਉੱਤੇ ਆਉਣ ਲਈ ਵੀ ਮਜਬੂਰ ਹੋਊਗਾ।
ਸਿੰਘ ਅਟਵਾਲ ਨਾਂ ਦਾ ਵਿਅਕਤੀ ਜਿਹੜਾ ਇਹ ਚਰਚ ਬਚਾਓ ਮੋਰਚੇ ਦਾ ਜਿਹੜਾ ਬੰਦਾ ਨਹੀਂ ਹੈਗਾ, ਇਹ ਚਰਚਾਂ ਤੋੜ ਰਿਹਾ ਜੀ ਇਸ ਵੇਲੇ। ਸਾਰੇ ਇਹਦੀ ਜਿਹੜੀ ਗਤੀਵਿਧੀਆਂ ਨਾ, ਉਹ ਕ੍ਰਿਸਚੀਅਨ ਕਮਿਊਨਿਟੀ ਦੇ ਖਿਲਾਫ ਹੈਗੀਆਂ ਜੀ। ਕੋਈ ਵੀ ਇਹਨੇ ਕ੍ਰਿਸਚੀਅਨ ਕਮਿਊਨਿਟੀ ਦੇ ਪੱਖ ਵਿੱਚ ਅੱਜ ਤੱਕ ਕੋਈ ਵੀ ਕੰਮ ਨਹੀਂ ਕੀਤਾ ਔਰ ਪਵਿੱਤਰ ਬਾਈਬਲ ਨੂੰ ਇੱਕ 150 ਵਾਲੀ ਕਿਤਾਬ ਦੱਸਦਾ ਪਿਆ ਹੈ ਔਰ ਜਿੰਨੇ ਵੀ ਪਰਮੇਸ਼ਰ ਦੇ ਸੇਵਕ ਆ, ਉਹਨਾਂ ਦੇ ਖਿਲਾਫ ਇਹ ਕੰਮ ਕਰ ਰਿਹਾ ਬੰਦਾ। ਔਰ ਇਹ ਬੰਦਾ ਕ੍ਰਿਸਚੀਅਨ ਕੌਮ ਦਾ ਬੰਦਾ ਨਹੀਂ ਹੈਗਾ ਜੀ। ਇਹਦੀਆਂ ਸਾਰੀਆਂ ਜਿਹੜੀਆਂ ਗਤੀਵਿਧੀਆਂ ਉਹ ਕ੍ਰਿਸਚੀਅਨ ਕਮਿਊਨਿਟੀ ਦੇ ਖਿਲਾਫ ਆ ਔਰ ਸਮੂਹ ਭਾਈਚਾਰਾ ਇਸ ਗੱਲ ਦੇ ਉੱਤੇ ਬਹੁਤ ਇਤਰਾਜ਼ ਕਰ ਰਿਹਾ ਔਰ SSP ਜੀ ਸਾਹਿਬ ਨੇ ਅੱਜ ਸਾਡੇ ਸਾਰੇ ਮੁੱਦੇ ਨੂੰ ਬਹੁਤ ਧਿਆਨ ਨਾਲ ਲਿਆ ਆ ਔਰ ਇਸ ਤੇ ਬਹੁਤ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਬਹੁਤ ਸਖਤ ਕਾਰਵਾਈ ਹੋਵੇਗੀ ਇਸ ਬੰਦੇ ਦੇ ਉੱਤੇ।
ਟਾਰਗੇਟ ਤੋਂ ਕਰ
ਐਕਚੁਅਲੀ ਬੰਦਾ ਫੇਮ ਲੈਣਾ ਚਾਹੁੰਦਾ ਹੈ। ਪਾਸਟਰ ਦਿਓਲ ਜੀ ਦਾ ਇਹਨੇ ਨਾਮ ਲਿਆ ਜੀ ਔਰ ਪਾਸਟਰ ਦਿਓਲ ਜੀ ਦਾ ਇਸ ਕੇਸ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ ਜੀ। ਉਹਨਾਂ ਇੱਥੋਂ ਤੱਕ ਇਸ ਗੱਲ ਸਾਡੇ ਧਿਆਨ ਵਿੱਚ ਹੀ ਨਹੀਂ ਹੈਗੀ ਜੀ।
ਤੇ ਹੁਣ SSP ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਕੀ ਆਸ਼ਵਾਸਨ ਦਵਾਇਆ ਉਹਨਾਂ ਨੇ?
SSP ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਇਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਮੈਂ ਪਾਸਟਰ ਧਰਮਿੰਦਰ ਬਾਜਵਾ, ਹਾਂਜੀ, ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਪ੍ਰਧਾਨ ਖੋਜੇਵਾਲ। ਅੱਜ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਜੋਗਾ ਸਿੰਘ ਅਟਵਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ Pastor Harpreet Deol ਜੀ ਦੇ ਨਾਮ ਨੂੰ ਲੈ ਕੇ ਖਰਾਬ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਔਰ ਮੀਡੀਆ ਦੇ ਰਾਹੀਂ ਉਹਨੇ ਕਾਫੀ ਗਲਤ ਗੱਲਾਂ ਉਹ ਕਰ ਰਿਹਾ ਆ। ਆਪ ਜੀ ਨੂੰ ਅਸੀਂ ਆਪ ਜੀ ਦੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦੇ ਆ ਕਿ ਜੋਗਾ ਸਿੰਘ ਅਟਵਾਲ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਉਣ ਦੇ ਲਈ ਅੱਜ SSP ਸਾਹਿਬ ਜੀ ਦੇ ਕੋਲ ਪਹੁੰਚੇ ਔਰ SSP ਸਾਹਿਬ ਜੀ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਔਰ ਉਹਨਾਂ ਨੇ ਕਿਹਾ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਉਹਦੇ ਤੇ ਕਰੂੰਗੇ। ਔਰ ਇਹ ਸਭ ਕੁਝ ਜੋਗਾ ਸਿੰਘ ਜਿਹੜਾ ਅਟਵਾਲ ਹੈ, ਉਹ ਸਿਰਫ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ, ਆਪਣਾ ਨਾਮ ਉੱਚਾ ਕਰਨ ਦੇ ਲਈ, ਤੇ ਉਹ ਚਾਹੁੰਦਾ ਹੈ ਕਿ ਮੈਨੂੰ ਗਨਮੈਨ ਵਗੈਰਾ ਮਿਲ ਜਾਣ, ਮੈਂ ਕੁਛ ਨਾ ਕੁਛ ਆਪਣਾ ਟੌਰ ਬਣਾ ਲਵਾਂ। ਉਹ ਟੌਰ ਬਣਾਉਣ ਦੇ ਮਾਰਾ ਇਹ ਸਾਰਾ ਕੁਝ ਕਰ ਰਿਹਾ ਔਰ ਪਾਸਟਰ ਜੀ ਦਿਓਲ ਸਾਹਿਬ ਦੀ ਛਵੀ ਨੂੰ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਸੋ ਇਹ ਸਾਡਾ ਜਿਹੜਾ ਭਾਈਚਾਰਾ ਹੈ, ਕ੍ਰਿਸਚਨ ਭਾਈਚਾਰਾ, ਲੱਖਾਂ ਲੋਕ ਜੁੜੇ ਹੋਏ ਆ ਖੋਜੇਵਾਲ ਚਰਚ ਦੇ ਨਾਲ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਬਣਦੀ ਕਾਨੂੰਨੀ ਕਾਰਵਾਈ ਉਹਦੇ ਤੇ ਕਰਵਾਈ ਜਾਏਗੀ।
ਜੀ, SSP ਸਾਹਿਬ ਨੂੰ ਅਸੀਂ ਬੜੇ ਸੂਝਵਾਨ ਤਰੀਕੇ ਨਾਲ, ਜਿਵੇਂ ਸਾਨੂੰ Pastor Harpreet Deol ਜੀ ਸਾਨੂੰ ਗਾਈਡ ਕਰਦੇ ਰਹਿੰਦੇ ਨੇ, ਅਸੀਂ ਬੜੇ ਸ਼ਾਂਤਮਈ ਰਹਿਣ ਵਾਲੇ ਲੋਕ ਆ। ਅਸੀਂ ਸ਼ਾਂਤਮਈ ਦੇ ਨਾਲ SSP ਸਾਹਿਬ ਨੂੰ ਉਹ ਮੰਗ ਪੱਤਰ ਦਿੱਤਾ ਸੀ ਤੇ ਜਿਹਦੇ ਵਿੱਚ SSP ਸਾਹਿਬ ਨੇ ਬੜੇ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਲਾਇਆ ਵੀ ਇਹ ਜਿਹੇ ਜਿਹੜੇ ਇਨਸਾਨ ਨੇ ਉਹ ਬਖਸ਼ੇ ਨਹੀਂ ਜਾਣਗੇ, ਉਹਨਾਂ ਤੇ ਕਾਨੂੰਨੀ ਕਾਰਵਾਈ ਜੋ ਕੀਤੀ ਜਾਵੇਗੀ। ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਚਾਹੁੰਦਾ ਵੀ ਉਹਨਾਂ ਦੇ ਇੱਕ ਵੀਡੀਓਗ੍ਰਾਫੀ ਉਹਨਾਂ ਨੇ ਇੱਕ ਚੈਨਲ ਦੇ ਉੱਤੇ ਚਲਾਈ ਹੈ, ਜਿਹਦੇ ਉੱਤੇ ਉਹ ਕਹਿ ਰਹੇ ਨੇ ਸਾਡੇ ਉੱਤੇ ਕਈ ਪਾਸਟਰ ਹੈ ਜਿਨ੍ਹਾਂ ਨੇ ਹਮਲਾ ਕੀਤਾ, ਤੇ ਜਿਨ੍ਹਾਂ ਦੇ ਉੱਤੇ ਹਮਲਾ ਹੁੰਦਾ ਹੁੰਦਾ ਜੀ, ਉਹ ਬੰਦਾ ਡਰਦਾ ਤੇ ਆਪਦੀ ਜਾਨ ਨੂੰ ਸੇਫ ਕਰਦਾ ਹੁੰਦਾ। ਉਸ ਵੀਡੀਓ ਦੇ ਵਿੱਚ ਸਰਾਸਰ ਬੰਦਾ ਉਹ ਦੂਜਿਆਂ ਤੇ ਦੋਸ਼ ਲਾ ਰਿਹਾ ਤੇ ਕੁੱਟਣ ਨੂੰ ਤੇ ਮਾਰਨ ਨੂੰ ਪੈ ਰਿਹਾ। ਉਸ ਵੀਡੀਓ ਦੇ ਵਿੱਚ ਧਿਆਨ ਨਾਲ ਦੇਖਿਆ ਜਾਵੇ ਤੇ ਜਿਹੜੋ ਇਹੋ ਜਿਹੇ ਜਿਹੜੇ ਲੋਕ ਹੁੰਦੇ ਨੇ ਮਸੀਹਤ ਦੇ ਨਾਮ ਨੂੰ, ਤੁਸੀਂ ਦੇਖਿਆ ਪਿਛਲੇ ਸਮੇਂ ਵਿੱਚ ਵੀ ਜਿਹੜਾ ਵੀ ਉੱਠਦਾ ਮਸੀਹਤ ਨੂੰ ਟਾਰਗੇਟ ਕਰਦਾ, ਕਿਉਂਕਿ ਅਸੀਂ ਉਹਨਾਂ ਵਾਂਗੂ ਨਹੀਂ ਹੈ ਵੀ ਅਸੀਂ ਜਾ ਕੇ ਉਹਨੂੰ ਘਰੋਂ ਫੜ ਲਈਏ, ਕੁੱਟਮਾਰ ਕਰੀਏ। ਅਸੀਂ ਸ਼ਾਂਤ ਰਹਿਣ ਵਾਲੇ ਲੋਕ ਆ, ਪਰ ਅੱਜ ਦਾ ਜਿਹੜਾ ਸਮੇਂ ਹੈ ਹਰ ਇੱਕ ਹੀ ਉੱਠ ਕੇ ਮਸੀਹ ਨੂੰ ਟਾਰਗੇਟ ਕਰਦਾ। ਔਰ ਮੈਂ ਬਠਿੰਡੇ ਤੋਂ ਚੱਲ ਕੇ ਆਇਆ ਤੇ ਜਿਸ ਹਰਪ੍ਰੀਤ ਦਿਓਲ ਜੀ ਦੀ ਛਵੀ ਅੱਛੀ ਹੈ, ਉਹਨਾਂ ਨੇ ਸਾਨੂੰ ਪ੍ਰੇਮ ਮੁਹੱਬਤ ਕਰਨਾ ਸਿਖਾਇਆ, ਉਹਨਾਂ ਦੇ ਪ੍ਰੇਮ ਦੇ ਸਦਕਾ ਅਸੀਂ ਇੱਥੇ ਅੱਜ ਖੜੇ ਹਾਂ।
ਜਿਹੜੀ ਉਹਨਾਂ ਨੇ ਮਾਨਯੋਗ ਅਦਾਲਤ ਵਿੱਚ ਰਿਟ ਪਾਈ ਹੈ, ਤਾਂ ਉਹ ਕਿਹੜੇ ਆਧਾਰ ਤੇ ਪਾਈ ਗਈ? ਕਿਉਂਕਿ ਐਕਸੈਪਟ ਹਾਈ ਕੋਰਟ ਜਿਹੜੀ ਕਿਤੇ ਐਕਸੈਪਟ ਹੁੰਦੀ ਨਹੀਂ ਕੋਈ ਰਿਟ।
ਉਹ ਤਾਂ ਜੀ ਫਰਦਰ ਇਨਫੋਰਮੇਸ਼ਨ ਹੈ ਜੀ, ਜਿਹੜੀ ਹਾਈ ਕੋਰਟ ਦਾ ਉਹਨਾਂ ਨੇ ਸਮਾਂ ਖਰਾਬ ਹੀ ਕੀਤਾ ਜੀ। ਉਹਦੇ ਵਿੱਚ ਕੋਈ ਜਿਹੜੀ ਉਹਨਾਂ ਨੇ ਪਟੀਸ਼ਨ ਜਿਹੜੀ ਉਹਨਾਂ ਨੇ ਪਾਈ ਹੈ, ਉਹ ਫਰਦਰ ਸਮਾਂ ਹੀ ਖਰਾਬ ਕੀਤਾ ਹਾਈ ਕੋਰਟ ਦਾ। ਔਰ ਮੈਨੂੰ ਵਿਸ਼ਵਾਸ ਹੈ ਔਰ ਸਾਨੂੰ ਭਰੋਸਾ ਆਪਣੀ ਹਾਈ ਕੋਰਟ ਦੇ ਉੱਤੇ, ਸੁਪਰੀਮ ਕੋਰਟ ਦੇ ਉੱਤੇ, ਜਿਹੜੀ ਉਹਨਾਂ ਨੇ ਜੋ ਗੱਲਾਂ ਪਾਈਆਂ ਨੇ ਉਹ ਬਿਲਕੁਲ ਸਾਰਾ ਕੋਈ ਸਿਰ ਕੋਈ ਮੂੰਹ ਹੈ ਹੀ ਨਹੀਂ ਉਸ ਗੱਲ ਦਾ। ਜਿਹੜੀ ਉਹਨਾਂ ਕਰਨਾ ਦਿਓਲ ਜੀ ਦੀ ਉੱਤੇ ਫੋਟੋ ਹੈ, ਜਿਹੜੀ ਉਹਨਾਂ ਨੇ ਚੱਕ ਕੇ ਇੱਕ ਰੈਲੀ ਸਾਡੀ ਸ਼ੋਭਾ ਯਾਤਰਾ ਜਿਹੜੀ ਆਏ ਸਾਲ ਹੁੰਦੀ ਹੈ, ਉਹਨਾਂ ਨੇ ਚੱਕ ਕੇ ਉਹ ਫੋਟੋਆਂ ਲਾਈਆਂ ਨੇ।
ਇੱਥੇ ਡੈਫਾਮੇਸ਼ਨ ਵੀ ਕਰ ਰਹੇ ਨੇ?
ਬਿਲਕੁਲ ਜੀ, ਅੰਡਰ ਸੈਕਸ਼ਨ 63 ਦੇ ਆਧਾਰ ਦੇ ਫਾਰਜ਼ ਦੇ ਆਧਾਰ ਤੇ ਅਸੀਂ ਕਰ ਰਹੇ ਹਾਂ।
ਇਹ ਕਾਰਨ ਕੀ ਹੈ ਕਿ Pastor Harpreet Deol ਨੂੰ ਕੋਈ ਟਾਰਗੇਟ ਕਰ ਰਿਹਾ?
ਦੇਖੋ ਜੀ, ਅੱਜ ਕੱਲ੍ਹ ਜਿਹਨੂੰ ਵੀ ਕਿਸੇ ਨੂੰ ਫੇਮ ਚਾਹੀਦੀ ਹੈ, ਸੌਫਟ ਕਾਰਨਰ, ਜਿਨ੍ਹਾਂ ਨੇ ਅੱਛੀ ਛਵੀ ਹੈ, ਲੋਕ ਉਹਨੂੰ ਹੀ ਫੜਦੇ ਨੇ, ਕਿਉਂਕਿ ਜੇ ਬੁਰੇ ਲੋਕਾਂ ਨੂੰ ਫੜਦੇ ਆ, ਉਹਨਾਂ ਨੂੰ ਪਤਾ ਵੀ ਸਾਡੇ ਚਾਰ ਧੌਣ ਤੇ ਮਾਰਨੀਆਂ ਨੇ, ਤੇ ਉਹਨਾਂ ਤੋਂ ਕੋਲ ਨਹੀਂ ਜਾਂਦੇ ਨੇ, ਉਹਨਾਂ ਨੂੰ ਸੌਫਟ ਟਾਰਗੇਟ ਕਰਦੇ ਨੇ। ਜਿਹੜੇ ਸੱਚੇ ਨੇ, ਈਮਾਨ ਦੇ ਔਰ ਸ਼ਰੀਫ ਨੇ, ਉਹਨਾਂ ਨੂੰ ਲੋਕ ਟਾਰਗੇਟ ਕਰਕੇ ਆਪਦੀ ਫੇਮ ਨੂੰ ਪਾਉਣਾ ਚਾਹੁੰਦੇ ਨੇ।
ਕੋਈ ਜਵਾਬੀ ਪਟੀਸ਼ਨ ਵੀ ਪਾਈ?
ਹਾਂਜੀ।
ਆਪਣੇ ਵੱਲੋਂ ਵੀ ਕੋਈ ਪਟੀਸ਼ਨ ਪਾਈ?
ਨਹੀਂ, ਉਹ ਕਰਾਂਗੇ ਜੀ ਅਸੀਂ। ਅਸੀਂ ਹੁਣ SSP ਸਾਹਿਬ ਨੂੰ ਦਿੱਤਾ, ਇਸ ਤੋਂ ਬਾਅਦ ਜੋ ਵੀ ਅਸੀਂ ਛੱਡਣਾ ਨਹੀਂ ਹੈ ਐਸੇ ਬੰਦਿਆਂ ਨੂੰ ਕਿ ਕੱਲ ਨੂੰ ਕੋਈ ਹੋਰ ਖੜਾ ਹੋਏਗਾ।
SSP ਸਾਹਿਬ ਨੂੰ ਮਿਲੇ ਤੇ ਮੰਗ ਪੱਤਰ ਦਿੱਤਾ ਹੈ, ਕੀ ਹੁਣ ਕੀ ਵਿਸ਼ਵਾਸ ਕੀ ਦਵਾਇਆ SSP ਸਾਹਿਬ ਨੇ?
SSP ਸਾਹਿਬ ਨੇ ਆਖਿਆ ਵੀ ਜੋ ਕਾਨੂੰਨੀ ਕਾਰਵਾਈ, ਜੋ ਤੁਹਾਡੇ ਭਾਵਨਾਵਾਂ ਨੂੰ ਠੇਸ ਪਹੁੰਚੇ, ਅਸੀਂ ਉਸ ਵਿਸ਼ੇ ਤੇ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਏ। ਔਰ ਇਹ ਬੰਦੇ ਦੀ ਪਹਿਲਾਂ ਵੀ ਕੰਪਲੇਂਟਸ, ਆਪਣੇ ਬੇਟੇ ਨੂੰ ਪਾਣੀ ਵਾਲੀ ਟੈਂਕੀ ਤੇ ਚੜ੍ਹਾਤਾ ਤੇ ਉਸ ਤੋਂ ਬਾਅਦ ਬਿਆਨ ਦਿੰਦਾ 150-150 ਰੁਪਏ ਦੀਆਂ।